ਕਿਸ ਤਰ੍ਹਾਂ ਦੇ ਦਿਓ ਮਾਨ ਸਰਕਾਰ ਅੱਜ ਤੁਹਾਡੇ ਵਿੱਚ ਰੂਬਰੂ ਹੋਏ ਸੀਗੇ ਤੇ ਲੋਕਾਂ ਦੇ ਵਿੱਚ ਕਾਫੀ ਸੁਨੇਹਾ ਦਿੱਤਾ?
ਨਹੀਂ, ਵਧੀਆ ਗੱਲ ਆ ਜੀ, ਉਹ ਰੂਬਰੂ ਹੋਏ ਸੀਗੇ, ਬਹੁਤ ਵਧੀਆ ਕੀਤਾ ਉਹਨਾਂ ਨੇ ਆਏ ਇੱਕ ਵਾਰੀ ਇੱਥੇ ਕਾਲਜ ਦਾ ਬਹੁਤ ਵਧੀਆ ਹੋ ਗਿਆ ਤੇ ਜੋ ਕੁਝ ਕਰ ਰਿਹਾ ਨਸ਼ਿਆਂ ਵਿਰੋਧੀ ਬਹੁਤ ਵਧੀਆ ਕਰ ਰਹੇ ਆ। ਇਹ ਨਹੀਂ ਹੈ ਕਿ ਨਹੀਂ ਕਰਦੇ, ਬਹੁਤ ਵਧੀਆ ਕਰ ਰਹੇ ਆ। ਅਸੀਂ ਕਹਿੰਦੇ ਕਿ ਇਹੋ ਜਿਹੇ ਬੰਦੇ ਹੋਣ ਜਿਹੜੇ ਨਸ਼ੇ ਬੰਦ ਕਰਾਉਣ ਤੇ ਅੱਗੇ ਜਿਵੇਂ ਹੁਣ ਸਾਨੂੰ ਪੜ੍ਹਾਈ ਦੇ ਅੱਗੇ ਉਹ ਕਿੰਨੀਆਂ ਸੀਟਾਂ ਉਹਨਾਂ ਨੇ ਸਾਡੇ ਲਈ ਖੋਲੀਆਂ ਨੇ ਕਿ ਗਾਂਹ ਤੋਂ ਗਾਂਹ ਜਿਹੜੇ ਜਵਾਕ ਆ ਛੋਟੇ ਤੋਂ ਹੋ ਰਹੇ ਆ ਉਹ ਅੱਗੇ ਸਟੱਡੀ ਕਰ ਸਕਣ, ਵਧੀਆ ਸਟੱਡੀ ਕਰ ਸਕਣ। ਇਹ ਚੀਜ਼ ਦਾ ਅੱਜ ਤਾਂ ਬਹੁਤ ਵਧੀਆ ਲੱਗਿਆ ਸਾਨੂੰ ਕਿ ਅੱਜ ਆਏ ਸਾਡੇ ਕਾਲਜ ਦੇ ਵਿੱਚ।
ਜੇ ਮਾਨ ਸਰਕਾਰ ਨਾਲ ਮਿਲਿਓ, ਰੂਬਰੂ ਹੋਏ ਹੋ, Ludhiana ਵਿੱਚ ਆਏ, ਤੁਹਾਡੇ ਨਾਲ ਰੂਬਰੂ ਹੋਏ, ਗੱਲਬਾਤ ਕੀਤੀ ਹੈ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ, ਬਹੁਤ ਵਧੀਆ ਲੱਗ ਰਿਹਾ ਸਾਨੂੰ। ਸਾਨੂੰ ਸਰਕਾਰੀ ਨੌਕਰੀਆਂ ਬਾਰੇ ਗੱਲਾਂ ਕਰਕੇ ਗਏ ਆ, ਬਹੁਤ ਵਧੀਆ ਲੱਗ ਰਿਹਾ ਜੀ।
ਵਧੀਆ ਵੀਰੇ, ਜਿਹੜੀ ਆਉਣ ਵਾਲੀ ਪੀੜ੍ਹੀ ਆ ਵਧੀਆ ਸੁੱਧ ਹੋ ਜੂਗੀ ਨਾ। ਵਧੀਆ ਨਸ਼ਾ ਬੰਦ ਕੀਤਾ ਨੇ ਸਰਕਾਰ ਨੇ, ਪਰ ਹਨਾ ਜਿੰਨਾ ਪਿੰਡਾਂ 'ਚ ਗਰਾਊਂਡ ਨਹੀਂ ਹੈਗੇ ਵੀ ਉਹ ਬਣਾਉਣ, ਵਧੀਆ ਬਣਾਉਣ ਹਨਾ, ਉਹ ਆਪਣੀ ਇਹੀ ਉਹ ਆ ਸਿੱਧਾ ਬਸ ਵੀਰੇ।
ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਹੋ। C M Bhagwant Mann I T I college ਦੇ ਵਿੱਚ ਆਏ ਨੇ, ਅੱਜ ਨੌਜਵਾਨਾਂ ਨੂੰ ਸੁਨੇਹਾ ਦਿੱਤਾ ਵਾ। ਨਸ਼ੇ ਯੁੱਧ ਦੇ ਖਿਲਾਫ ਮੁਹਿੰਮ ਛੇੜੀ ਗਈ ਆ, ਉਹਦੇ ਤਹਿਤ ਅੱਜ ਆਈਟੀਆਈ ਕਾਲਜ ਦੇ ਵਿੱਚ ਆਏ ਨੇ ਤੇ ਹੁਣ ਸੀਐਮ ਮਾਨ ਦਾ ਕਾਫਲਾ ਇੱਥੋਂ ਰਵਾਨਾ ਹੋਣ ਲੱਗਾ ਵਾ ਤੇ ਇੱਥੇ ਦੇ ਸਟੂਡੈਂਟਸ ਨਾਲ ਵੀ ਗੱਲਬਾਤ ਕਰਾਂਗੇ ਕਿ ਸੀਐਮ ਮਾਨ ਇੱਥੇ ਅੱਜ ਪਹੁੰਚੇ ਨੇ, ਕੀ ਕਹਿਣਾ ਚਾਹੋਗੇ ਅੱਜ, ਕਿਉਂਕਿ ਕਾਫੀ ਉਤਸ਼ਾਹ ਸੀਗਾ ਸਟੂਡੈਂਟ ਦੇ ਵਿੱਚ ਤੇ ਸੀਐਮ ਮਾਨ ਕਾਫੀ ਕੁਝ ਕਹਿ ਕੇ ਗਏ ਨੇ ਕਿ ਯੁੱਧ ਨਸ਼ਾ ਵਿਰੁੱਧ ਜਿਹੜਾ ਕੀ ਹੈ ਮੁਹਿੰਮ ਜਿਹੜੀ ਛੇੜੀ ਗਈ ਹੈ, ਉਸ ਦੇ ਤਹਿਤ ਅੱਜ ਬੱਚਿਆਂ ਨੂੰ ਵੀ ਜਿਹੜੀ ਕੀ ਹੈ ਸੁਨੇਹਾ ਦਿੱਤਾ ਵਾ। ਗੱਲਬਾਤ ਕਰਾਂਗੇ। ਆ ਕਿਸ ਤਰ੍ਹਾਂ ਲੱਗ ਰਿਹਾ ਮੁਹਿੰਮ ਅੱਜ ਨਸ਼ਾ ਵਿਰੁੱਧ ਚਲਾਈ ਹੈ?
ਵਧੀਆ ਬਾਈ, ਅੰਦਰ ਤਾਂ ਸਾਨੂੰ ਵਾੜਿਆ ਨਹੀਂ ਹੈਗਾ ਅੱਜ।
ਅੱਛਾ, ਅੰਦਰ ਨਹੀਂ ਗਏ ਅੱਗੇ?
ਹਾਂ ਬਾਈ, ਨਾ ਯਾਰ, ਵਾੜੇ ਨਹੀਂ ਬਾਈ ਅੰਦਰ, ਸਾਡੇ ਕੋਲ ਕਾਰਡ ਹੀ ਨਹੀਂ ਹੈਗਾ ਸੀ।
ਕਿਉਂ, ਕਾਰਨ ਕੀ ਅੰਦਰ? ਕਿਉਂ? ਅੱਛਾ, ਨਹੀਂ ਜੇ ਕਾਰਡ,
ਅਸੀਂ ਮਿਲਣਾ ਸੀ ਬਾਈ ਸਪੈਸ਼ਲ, ਵਾੜਿਆ ਹੀ ਨਹੀਂ ਸਾਨੂੰ ਤਾਂ।
ਅੱਛਾ, ਕਾਰਡ ਕੂਡ ਮਿਲਿਆ ਸੀਗਾ?
ਨਾ ਯਾਰ,
ਅੱਛਾ, ਨਹੀਂ ਜਿਹੜਾ ਯੁੱਧ ਯੁੱਧ ਨਸ਼ਾ ਵਿਰੁੱਧ ਛੇੜਿਆ ਹੈ, ਕਿੱਦਾਂ ਲੱਗ ਰਿਹਾ?
ਕਿਹੜਾ ਜੀ? ਵਧੀਆ ਜੀ, ਪੰਜਾਬ ਫਟਾਫਟ ਸੁਧਰੇ,
ਨਸ਼ਾ ਛੱਡ ਕੇ ਤਾਂ ਵਧੀਆ ਵੀਰੇ, ਵਧੀਆ
ਹੂੰ
ਵਧੀਆ ਖੇਡਾਂ 'ਚ ਪਵੇ।
ਕੰਮ ਕੀਤਾ ਇਹਨਾਂ ਨੇ।
ਹੂੰ ਤੇ ਕੀ ਕੀ ਕਹਿਣਾ ਚਾਹੋਗੇ ਮਾਨ ਸਰਕਾਰ ਦੀ ਇਹ ਮੁ- ਉਪਰਾਲੇ ਦੇ ਬਾਰੇ?
ਹਾਂਜੀ। ਬਸ ਨਸ਼ਾ ਬੰਦ ਕਰਾ ਦੇ ਜੀ।
ਅੱਛਾ,
ਸਾਰੇ ਸਕੂਲਾਂ 'ਚ ਗਰਾਊਂਡ ਖੁੱਲ੍ਹ ਜਾਵੇ ਜੀ, ਪਿੰਡਾਂ 'ਚ ਜਿੱਥੇ ਹੈ ਨਹੀਂ ਗਰਾਊਂਡ ਗਰੂੰਡ।
ਹੂੰ ਅੱਛਾ, ਨਸ਼ਾ ਜਿਹੜਾ ਹੈ ਨੌਜਵਾਨੀ ਤੋਂ ਹੀ ਸ਼ੁਰੂ ਹੁੰਦਾ ਵਾ ਹਨਾ, ਤੇ ਕਿਸ ਤਰ੍ਹਾਂ ਦੇ ਦਿਓ ਤੁਹਾਡੇ ਤੁਹਾ- ਤੁਹਾਡੇ ਤੁਹਾਡੇ ਵਰਗੇ ਨੌਜਵਾਨ ਅੱਗੇ ਕੀ ਸੁਨੇਹਾ ਲਾਣਗੇ?
ਵਧੀਆ ਵੀਰੇ, ਨਸ਼ਾ ਬੰਦ ਕੀਤਾ ਇਹਨਾਂ ਨੇ।
ਕਿਵੇਂ ਜੀ?
ਤੁਹਾਡੇ ਵਰਗੇ ਨੌਜਵਾਨ ਅੱਗੇ ਕੀ ਸੁਨੇਹਾ ਲਾਣਗੇ?
ਬਸ ਗਰਾਊਂਡ ਆ ਜਾਵੇ ਜੀ ਸਾਰੇ ਪਿੰਡਾਂ 'ਚ।
ਹੂੰ
ਸਾਨੂੰ ਫਿਰ ਗਰਾਊਂਡ ਦੀ ਬੜੀ ਦਿੱਕਤ ਹੁੰਦੀ ਹੈ ਜੀ।
ਹੂੰ ਤੇ ਹੋਰ?
ਦੱਸ ਬਈ ਅੱਗੇ।
ਵਧੀਆ ਵੀਰੇ, ਨਸ਼ਾ ਬੰਦ ਕੀਤਾ ਸਰਕਾਰ ਨੇ।
ਹੂੰ
ਵਧੀਆ ਵੀਰੇ, ਜਿਹੜੀ ਆਉਣ ਵਾਲੀ ਪੀੜ੍ਹੀ ਆ ਵਧੀਆ ਸੁੱਧ ਹੋ ਜੂਗੀ ਨਾ।
ਹੂੰ
ਵਧੀਆ ਨਸ਼ਾ ਬੰਦ ਕੀਤਾ ਨੇ ਸਰਕਾਰ ਨੇ, ਪਰ ਹਨਾ ਜਿੰਨਾ ਪਿੰਡਾਂ 'ਚ ਗਰਾਊਂਡ ਨਹੀਂ ਹੈਗੇ ਵੀ ਉਹ ਬਣਾਉਣ, ਵਧੀਆ ਬਣਾਉਣ ਹਨਾ, ਉਹ ਆਪਣੀ ਇਹੀ ਉਹ ਆ ਸਿੱਧਾ ਬਸ ਵੀਰੇ, ਹੋਰ ਕੋਈ ਚੱਕਰ ਨਹੀਂ ਆ।
ਹੂੰ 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 ਅੱਛਾ ਅੱਛਾ, ਨਸ਼ਾ ਕਹਿੰਦੇ ਕਿ ਇਹ ਨੌਜਵਾਨ ਪੀੜ੍ਹੀ ਤੋਂ ਸ਼ੁਰੂ ਹੁੰਦਾ ਵਾ ਹਨਾ, ਹੌਲੀ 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 ਕਰਕੇ ਜੀ।
ਪੂਰਾ ਪੂਰਾ ਵੀਰੇ ਜਵਾਕ ਕਰ ਰਹੇ ਨੇ ਨਸ਼ਾ, ਚੌਦਾਂ ਸਾਲ ਦੇ ਕਰ ਰਹੇ ਨੇ ਵੀਰੇ, ਤੁਹਾਨੂੰ ਪਤਾ ਹੀ ਹੋਊ ਨਾ ਹੁਣ।
ਹੂੰ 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 ਆਂਟੀ ਜੀ, ਕਿਸ ਤਰ੍ਹਾਂ ਦੇ ਦਿਓ ਕਿ ਕਈਆਂ ਮਾਵਾਂ ਦੇ ਪੁੱਤ ਖਾ ਲਏ ਨਸ਼ਾ ਤਸਕਰਾਂ ਨੇ ਹਨਾ, ਕਿਸ
ਹਾਂ ਵੀਰੇ।
ਹਾਂ ਹਾਂ ਪੁੱਤ, ਖਾ ਖਾ ਲਏ ਪੁੱਤ, ਨਸ਼ਾ ਬੰਦ ਕਰਨਾ ਚਾਹੀਦਾ।
ਤਰ੍ਹਾਂ ਦੇ ਦਿਓ ਮਾਨ ਸਰਕਾਰ ਦਾ ਉਪਰਾਲਾ? ਹੂੰ
ਨਸ਼ਾ ਬੰਦ ਕਰਿਆ ਤਾਂ ਵੀ ਸ- ਸਰਕਾਰਾਂ ਦਾ ਜਿੱਥੋਂ ਆਉਂਦਾ ਨਾ ਉੱਥੇ ਰੋਕ ਲਾਉਣ, ਉੱਥੋਂ ਰੋਕ ਲਾਈ ਜਾਊਗੀ ਤਾਂ ਜਾ ਕੇ ਆਪਣੇ ਅ- ਅ- ਸ- ਪੰਜਾਬ ਦਾ ਸੁਧਾਰ ਹੋਊਗਾ।
ਹੂੰ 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 ਤੇ ਹੋਰ ਹੋਰ- ਹੋਰ ਵੀ ਬੱਚੇ ਨੇ ਜਿਹੜੇ ਜਿਹੜੇ ਇੱਥੇ ਆਏ ਹੋਏ ਨੇ ਤੇ ਆਈਟੀਆਈ ਕਾਲਜ ਦੇ ਵਿੱਚ ਉਪਰਾਲਾ, ਬੜਾ ਵੱਡਾ ਉਪਰਾਲਾ ਕੀਤਾ ਗਿਆ ਵਾ ਮਾਨ ਸਰਕਾਰ ਦੇ ਵੱਲੋਂ। ਤੁਹਾਨੂੰ ਤਸਵੀਰਾਂ ਤੁਹਾਨੂੰ ਦਿਖਾ ਦਾਂਗਾ ਕਿ ਮਾਨ ਸਰਕਾਰ ਅੱਜ ਇੱਥੇ ਆਈਟੀਆਈ ਕਾਲਜ ਦੇ ਵਿੱਚ ਆਈ ਜੀ, ਬੱਚਿਆਂ ਨੂੰ ਸੁਨੇਹਾ ਦਿੱਤਾ ਵਾ ਕਿ ਯੁੱਧ ਨਸ਼ਾ ਵਿਰੁੱਧ, ਜਿਹੜੇ ਨਸ਼ਾ ਕਰਦੇ ਨੇ ਤੇ ਜਿਹੜੇ ਨਸ਼ਾ ਕਰ ਰਹੇ ਨੇ ਉਹਨਾਂ ਨੂੰ ਛੁਡਾਉਣ। ਇੱਕ ਗਰੁੱਪ ਜੁੜ ਚੁੱਕਾ ਵਾ। ਕੀ ਨਾਮ ਹੈ ਤੁਹਾਡਾ?
ਜਸਪ੍ਰੀਤ ਸਿੰਘ ਜੀ।
ਆਹ ਮਾਨ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਛੇੜੀ ਗਈ ਹੈ, ਕੀ ਅ, ਕਿਸ ਤਰ੍ਹਾਂ ਲੱਗ ਰਿਹਾ ਹੈ, ਕੀ ਕਹਿਣਾ?
ਵਧੀਆ ਲੱਗ ਰਿਹਾ ਜੀ, ਨਸ਼ਾ ਮੁਕਤ ਹੋਣਾ ਚਾਹੀਦਾ ਪੰਜਾਬ ਜੀ। ਹਾਂਜੀ।
ਹੋਰ ਕੀ ਕੀ ਆਉਣਾ ਚਾਹੀਦਾ ਪੰਜਾਬ ਦੇ ਵਿੱਚ, ਕੀ ਕੀ ਸੁਨੇਹਾ ਦੇਣਾ?
ਸਰਕਾਰੀ ਨੌਕਰੀਆਂ ਕੱਢਣੀਆਂ ਚਾਹੀਦੀਆਂ, ਜਿਵੇਂ ਅਸੀਂ ਆਈਟੀਆਈ ਕਰਦੇ ਹਾਂ, ਸਾਨੂੰ ਆਈਟੀਆਈ ਤੋਂ ਬਾਅਦ ਸਾਰੀ ਸੂਚਨਾ, ਸਾਨੂੰ ਅੱਗੇ ਕੀ ਕੀ ਕਰਨਾ ਚਾਹੀਦਾ, ਕਿਹੜੀ ਕਿਹੜੀ ਨੌਕਰੀ ਵਿੱਚ ਅਸੀਂ ਸਫਲ ਹੋ ਸਕਦੇ ਹਾਂ, ਉਹ ਦੱਸਣਾ ਚਾਹੀਦਾ ਜੀ। ਹਾਂਜੀ ਹਾਂਜੀ।
ਅੱਛਾ ਅੱਛਾ ਅੱਜ ਮਾਨ ਸਰਕਾਰ ਨਾਲ ਮਿਲਿਓ, ਰੂਬਰੂ ਹੋਏ ਹੋ, Ludhiana ਵਿੱਚ ਆਏ, ਤੁਹਾਡੇ ਨਾਲ ਰੂਬਰੂ ਹੋਏ, ਗੱਲਬਾਤ ਕੀਤੀ ਹੈ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ, ਬਹੁਤ ਵਧੀਆ ਲੱਗ ਰਿਹਾ ਸਾਨੂੰ। ਸਾਨੂੰ ਸਰਕਾਰੀ ਨੌਕਰੀਆਂ ਬਾਰੇ ਗੱਲਾਂ ਕਰਕੇ ਗਏ ਹਾਂ, ਬਹੁਤ ਵਧੀਆ ਲੱਗ ਰਿਹਾ ਜੀ।
ਹੂੰ ਅੱਛਾ, ਹੋਰ ਕੀ ਕਹਿਣਾ ਚਾਹੋਗੇ ਮਾਨ ਸਰਕਾਰ ਦੀ ਇਸ ਅ, ਯੋਜਨਾਵਾਂ ਬਾਰੇ, ਜਿਹੜੀ ਕਿ WhatsApp ਦੇ ਡਾਇਲ ਵੀ ਦਿੱਤੀ ਗਈ, ਜੇ ਕੋਈ ਕੋਈ ਨਸ਼ਾ ਕਰਦਾ ਤੇ ਉਹਨੂੰ ਨਸ਼ਾ ਵੀ ਛੁਡਵਾਓ?
ਜੀ ਜੀ ਜ਼ਰੂਰ, ਅਸੀਂ ਆਪ ਖੁਦ ਹੀ ਕਹਿੰਦੇ ਪੰਜਾਬ ਨਸ਼ਾ ਮੁਕਤ ਹੋਵੇ, ਕੋਈ ਨਸ਼ਾ ਕਰਦਾ ਅਸੀਂ ਖੁਦ WhatsApp ਰਾਹੀਂ ਭਗਵੰਤ ਮਾਨ ਸਰਕਾਰ ਦੀ ਹੈਲਪ ਨਾਲ ਨਸ਼ਾ ਦੂਰ ਕਰਾਂਗੇ ਜ਼ਰੂਰ ਸਰ।
ਠੀਕ ਹੈ ਜੀ।
ਠੀਕ ਹੈ ਸਰ।
ਬਿਲਕੁਲ, ਇਹ ਸਾਡਾ ਸੀਗੇ ਨੌਜਵਾਨ ਜਿਨ੍ਹਾਂ ਕੀ ਆਈਟੀਆਈ ਕਾਲਜ ਦੇ ਵਿੱਚ ਬਿਲਕੁਲ ਅੱਜ ਪ੍ਰੋਗਰਾਮ ਰੱਖਿਆ ਗਿਆ ਸੀਗਾ ਯੁੱਧ ਨਸ਼ਾ ਵਿਰੁੱਧ, ਤੇ ਅੱਜ ਮਾਨ ਸਰਕਾਰ ਇੱਥੇ ਸ਼੍ਰੀ ਅਰਵਿੰਦ ਕੇਜਰੀਵਾਲ ਤੇ ਤਮਾਮ ਲੀਡਰਸ਼ਿਪ ਇੱਥੇ ਪਹੁੰਚੀ ਸੀਗੀ ਤੇ ਲਗਾਤਾਰ ਯੁੱਧ ਨਸ਼ਾ ਵਿਰੁੱਧ ਮੁਹਿੰਮ ਜਿਹੜੀ ਕੀ ਹੈ ਛੇੜੀ ਗਈ ਹੈ ਤੇ ਜਲਦ ਹੀ ਨਸ਼ਾ ਮੁਕਤ ਪੰਜਾਬ ਹੋਵੇਗਾ। ਜੁੜੇ ਹੋ Ludhiana Live ਦੇ ਨਾਲ, ਦੀਪਕ ਮਾਤਰਾ ਯੂਮ ਰਿਪੋਰਟ। ਧੰਨਵਾਦ। ਕਾਫੀ ਅ, ਉਤਸ਼ਾਹ ਹੈ ਨੌਜਵਾਨਾਂ ਦੇ ਵਿੱਚ ਕਿਉਂਕਿ ਅ, ਪੰਜਾਬ ਲਗਾਤਾਰ ਨਸ਼ਾ ਮੁਕਤ ਹੋ ਰਿਹਾ। ਕਿਸ ਤਰ੍ਹਾਂ ਦੇਖਦੇ ਹੋ ਕਿ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਰਿੰਦਰ ਸਿੰਘ ਹੈ ਜੀ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਮਾਨ ਸਰਕਾਰ ਅੱਜ ਤੁਹਾਡੇ ਵਿੱਚ ਰੂਬਰੂ ਹੋਏ ਸੀਗੇ ਤੇ ਲੋਕਾਂ ਦੇ ਵਿੱਚ ਕਾਫੀ ਸੁਨੇਹਾ ਦਿੱਤਾ?
ਨਹੀਂ, ਵਧੀਆ ਗੱਲ ਹੈ ਜੀ, ਉਹ ਰੂਬਰੂ ਹੋਏ ਸੀਗੇ, ਬਹੁਤ ਵਧੀਆ ਕੀਤਾ ਉਹਨਾਂ ਨੇ, ਆਏ ਇੱਕ ਵਾਰੀ ਇੱਥੇ ਕਾਲਜ ਦਾ ਬਹੁਤ ਵਧੀਆ ਹੋ ਗਿਆ ਤੇ ਜੋ ਕੁਝ ਕਰ ਰਹੇ ਆ ਨਸ਼ਿਆਂ ਵਿਰੋਧੀ ਬਹੁਤ ਵਧੀਆ ਕਰ ਰਹੇ ਆ, ਇਹ ਨਹੀਂ ਹੈ ਕਿ ਨਹੀਂ ਕਰਦੇ, ਬਹੁਤ ਵਧੀਆ ਕਰ ਰਹੇ ਆ। ਅਸੀਂ ਕਹਿੰਦੇ ਹਾਂ ਕਿ ਇਹੋ ਜਿਹੇ ਬੰਦੇ ਹੋਣ ਜਿਹੜੇ ਨਸ਼ੇ ਬੰਦ ਕਰਾਉਣ ਤੇ ਅੱਗੇ ਜਿਵੇਂ ਹੁਣ ਸਾਨੂੰ ਪੜ੍ਹਾਈ ਦੇ ਅੱਗੇ ਉਹ ਕਿੰਨੀਆਂ ਸੀਟਾਂ ਉਹਨਾਂ ਨੇ ਸਾਡੇ ਲਈ ਖੋਲੀਆਂ ਨੇ ਕਿ ਗਾਂਹ ਤੋਂ ਗਾਂਹ ਜਿਹੜੇ ਜਵਾਕ ਆ ਛੋਟੇ ਤੋਂ ਹੋ ਰਹੇ ਆ, ਉਹ ਅੱਗੇ ਸਟੱਡੀ ਕਰ ਸਕਣ, ਵਧੀਆ ਸਟੱਡੀ ਕਰ ਸਕਣ। ਇਹ ਚੀਜ਼ ਦਾ ਤਾਂ ਬਹੁਤ ਵਧੀਆ ਲੱਗਿਆ ਸਾਨੂੰ ਕਿ ਅੱਜ ਆਏ ਸਾਡੇ ਕਾਲਜ ਦੇ ਵਿੱਚ, ਬਹੁਤ ਵਧੀਆ।
ਅੱਛਾ, ਕੀ ਕੀ ਪ੍ਰੇਰਨਾ ਮਿਲੀ ਅੱਜ ਜੋ ਜੋ ਉਹਨਾਂ ਨੇ ਬੋਲਿਆ, ਜੋ ਜੋ ਤੁਸੀਂ ਸੁਣਿਆ ਹੋਣਾ ਬੜੀ ਗ- ਬ- ਬਰੀਕੀ ਦੇ ਨਾਲ, ਕੀ ਕੀ ਅੱਗੇ ਪ੍ਰੇਰਨਾ ਮਿਲੀ ਕਿ ਅ, ਜ਼ਿੰਦਗੀ ਦੇ ਇੱਕ ਨਵ ਨਵੀਂ ਜ਼ਿੰਦਗੀ ਦੇ ਕੇ ਗਏ ਕਿ ਨਹੀਂ ਦੇ ਕੇ ਗਏ ਨੇ?
ਨਹੀਂ, ਦੇ ਕੇ ਗਏ ਆ ਜੀ, ਐਵੇਂ ਕਹੀਏ ਦੇ ਕੇ ਗਏ ਆ, ਕਿਉਂਕਿ ਜੇ ਆਪਾਂ ਹੁਣ ਅਸੀਂ ਆ, ਹੁਣ ਸਾਡੇ ਤੋਂ ਦੇਖ ਕੇ ਛੋਟਿਆਂ ਨੇ ਲੱਗਣਾ ਵਾ, ਠੀਕ ਨਹੀਂ ਜੀ? ਜੋ ਸਾਨੂੰ ਕਹਿ ਕੇ ਗਏ ਆ, ਅਸੀਂ ਜੇ ਉਹਨਾਂ ਦੇ ਰਾਹ ਤੇ ਤੁਰਾਂਗੇ ਤਾਂ ਸਾਨੂੰ ਦੇਖ ਕੇ ਛੋਟੇ ਵੀ ਸਾਡੇ ਰਾਹ ਤੇ ਤੁਰਨਗੇ। ਇਸ ਕਰਕੇ ਸਾਨੂੰ ਬਹੁਤ ਖੁਸ਼ੀ ਆ ਕਿ ਉਹ ਸਾਡੇ ਕਾਲਜ ਆਏ ਤੇ ਧੰਨਵਾਦ ਜੀ।
ਠੀਕ ਹੈ। ਸੋ ਬਿਲਕੁਲ ਇਹ ਨੌਜਵਾਨ ਸੀਗੇ ਵਿਦਿਆਰਥੀ ਇੱਥੇ ਦੇ, ਜਿਨ੍ਹਾਂ ਨੇ ਕਿਹਾ ਕਿ ਬਿਲਕੁਲ ਪ੍ਰੇਰਨਾ ਬਿਲਕੁਲ ਦੇ ਕੇ ਗਏ ਨੇ ਤੇ ਇਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਛੋਟੇ ਅ, ਨੌਜਵਾਨ ਵੀ ਸਾਨੂੰ ਦੇ ਕੇ ਜਿਹੜੇ ਕਿ ਪ੍ਰੇਰਿਤ ਹੋਣਗੇ। ਤੇ ਹੁਣ ਲਗਾਤਾਰ ਮਾਨ ਸਰਕਾਰ ਦਾ ਨਸ਼ਾ ਤਸਕਰਾਂ ਦੇ ਖਿਲਾਫ ਯੁੱਧ ਜਾਰੀ ਹੈ ਤੇ ਯੁੱਧ ਚੱਲਦਾ ਰਹੇਗਾ ਇੱਦਾਂ ਹੀ ਜਦ ਤੱਕ ਨਸ਼ਾ ਖਤਮ ਨਹੀਂ ਹੋ ਜਾਂਦਾ। ਤੇ ਕਰੇ ਇਹ ਅਰਵਿੰਦ ਕੇਜਰੀਵਾਲ ਜੀ ਵੱਲੋਂ ਵੀ ਕਿਹਾ ਗਿਆ ਸੀਗਾ, ਜਾਂ ਤਾਂ ਨਸ਼ਾ ਛੱਡ ਦਿਓ ਜਾਂ ਤਾਂ ਪੰਜਾਬ ਛੱਡ ਦਿਓ। ਸਿੱਧਾ ਚੇਤਾਵਨੀ ਜਿਹੜੀ ਕੀ ਹੈ ਨਸ਼ਾ ਤਸਕਰਾਂ ਨੂੰ ਜਿਹੜੀ ਕਿ ਹੈ ਦਿੱਤੀ ਗਈ ਹੈ। ਜੁੜੇ ਰਹੋ Ludhiana Live ਦੇ ਨਾਲ, ਦੀਪਕ ਕੁਮਾਰ ਦੇ ਨਾਲ ਯੂਮ ਰਿਪੋਰਟ। ਧੰਨਵਾਦ।